ਇਹ ਦੁਖਦਾਈ ਗੱਲ ਹੈ ਜੀ ਮੈਂ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਛੋਟਾ ਜਿਹਾ ਉਹਨਾਂ ਦਾ ਬੱਚਾ ਹੈ ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ پہاੜ ਟੁੱਟਿਆ ਇਸ ਲਈ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਮਗਰ ਐਟ ਦ ਸੇਮ ਟਾਈਮ ਇਨ ਲਾ ਨ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਔਰ ਕੋਲੈਪਸ ਹੈ ਕਿ ਅੱਜ ਇਹ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ ਜੇ ਕਿ 47 ਦੀ ਵਰਤੋ ਹੋ ਜਾਣਾ ਇਹ 80s ਐ 90s ਚ ਸੁਣਿਆ ਜਾਂਦਾ ਸੀਗਾ ਅੱਜ ਕਿਸੇ ਗੁਰਦੁਆਰਾ ਸਾਹਿਬ ਆ ਮੰਦਰਾਂ ਦੇ ਬਾਹਰ ਆ ਅੰਮ੍ਰਿਤਸਰ ਚਾਬ ਹੋਇਆ ਸੀ ਮੰਦਰ ਤੇ ਬੰਬ اٹੈਕ ਹੋਇਆ ਸੀ ਥਾਣਿਆਂ ਤੇ ਬੰਬ اٹੈਕ ਹੁਣ AK47 ਨਾਲ ਫਾਇਰ ਸ਼ੁਰੂ ਹੋ ਗਏ ਆ ਸੋ ਇਟ ਕੈਨਟ ਗੈਟ ਮੋਰ ਸੀਰੀਅਸ ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ ਦੇ ਚਰਮਲਜੀਤ ਦਾ ਲੱਕੀ ਜੀ ਆ ਜਲੰਧਰ ਤੋਂ ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਪੀਆਂ ਬਾਵਾ ਨੇ ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ ਇਹਨਾਂ ਦੇ ਮੰਤਰੀਆਂ ਨਾਲ ਨੇ ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਇੰਡੋ-ਪਾਕ ਬਾਰਡਰ ਤਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ ਨਹੀਂ ਭਾਈ ਸੋ ਇਹ ਬੜਾ ਜ਼ਰੂਰੀ ਹੋ ਗਿਆ ਹੈ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਜਿਹਦਾ ਮਤਲਬ ਸਖਤ ਸਿਰਫ ਇਹ ਹੋ ਗਿਆ ਆ ਮੋਕੇ ਦੀ ਰੈਲੀ ਚ ਕੀ ਮਤਲਬ ਸੀ ਡੀਜੀਪੀ ਦਾ ਜਾਣਦਾ ਕੀ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ ਕਿਉਂਕਿ ਕੇਜਰੀਵਾਲਾ ਸਾਹਿਬ ਉੱਥੇ ਆਏ ਸਨ ਜੇ ਉਹ ਸਰਕਾਰੀ ਰੈਲੀ ਸੀ ਥੋ ਫੋਟ ਵਾਸ ਕੇਜਰੀਵਾਲ ਡੂਇੰਗ ਦਰ ਜੇ ਪੁਲਿਸ ਇਸ ਤਰੀਕੇ ਨਾਲ ਪੋਲੀਟਿਸਾਈਜ਼ ਹੋ ਜੂਗੀ ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ ਔਰ ਇਹੀ ਕਾਰਨ ਹੈ ਕਿ ਪੰਜਾਬ ਹੈਜ਼ ਬਿਕਮ ਅ ਗੈਂਗਲੈਂਡ ਇਥੇ ਇਹ ਹਾਲਾਤ ਇਹ ਪੈਦਾ ਹੋ ਗਏ ਫਰੋਤੀ ਟਾਰਗੇਟਿਡ ਕਿਲਿੰਗ ਰੋਜ਼ ਦਾ ਐਕਸਟੋਰਸ਼ਨ ਕਾਲਸ ਇਹ ਨਿਜ਼ਾਮ ਬਣ ਗਿਆ ਸਿੱਧੂ ਮੂਸੇਵਾਲਾ ਮਰਡਰ ਲਾਰੈਂਸ ਮਿਸ਼ਨੋਈ ਦੀ ਇੰਟਰਵਿਊ ਇਤਾ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ ਇਜ਼ ਵੈਲ ਮੈਂ ਕਹਿਣਾ ਚਾਹਨਾ ਆਲ ਇਜ਼ ਇਨ ਦਾ ਵੈਲ ਸੋ ਮੁੱਖ ਮੰਤਰੀ ਸਾਹਿਬ ਦਾ ਔਰ ਡੀਜੀਪੀ ਨੀਡ ਟੂ ਗੋ ਪੰਜਾਬ ਨੀਡਸ ਅ ਚੇਂਜ ਇਹ ਦਿੱਲੀ ਵਾਲੀ ਸਰਕਾਰ ਪਜਾਉਂਗੇ ਤਾ ਪੰਜਾਬ ਦਾ ਕੋਈ ਬਚਾਅ ਹੋਊਗਾ ਨਹੀਂ ਤਾਂ ਇਹ ਕਲੈਪਸ ਹੈ ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ ਪੰਜਾਬ 'ਚ ਸਾਡੇ ਬੱਚੇ ਸੁਰੱਖਿਤ ਨਹੀਂ ਆ ਜਿਕੇ ਸਾ ਵੀ ਇੱਕ ਥੋੜੀ ਵੱਡੀ ਰੈਲੀ ਅੱਜ ਖੇਮ ਕਰਨ ਦੇ ਵਿੱਚ ਹੋ ਰਹੀ ਸੀ ਜੀ ਦੂਜੇ ਪਾਸੇ ਕਤਲ ਹੋ ਜਾਂਦਾ ਹੈ ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ ਪਲਵਾਨਾਂ ਦਾ ਕਤਲ ਕਬੱਡੀ ਖਿਡਾਰੀਆਂ ਦਾ ਕਤਲ ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ ਸਰ ਇਹ ਤੋਂ ਡੇਂਜਰਸ ਕੰਮ ਕੋਈ ਨਹੀਂ ਦੇਖੋ ਕਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ ਪੰਜਾਬ ਹਨ ਹਰਿਆਣਾ ਹਾਈ ਕੋਰਟ ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ ਪੰਜਾਬ ਹਨ ਹਰਿਆਣਾ ਹਾਈ ਕੋਰਟ 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ ਪੰਜਾਬ ਹਨ ਹਰਿਆਣਾ ਹਾਈ ਕੋਰਟ ਲਾਅ ਐਂਡ ਆਰਡਰ ਦੇ ਮੁੱਦੇ ਤੇ ਉਦੋਂ ਇੰਟਰਵਿਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ ਆ ਐਸਐਸਪੀ ਦੇ ਦਫਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ ਰਾਣਾ ਰਾਣਾ ਬਲਾਚੌਰੀਏ ਦਾ ਮੌਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ ਉੱਥੇ ਕਤਲ ਹੋ ਜਾਣਾ ਅੱਜ ਸਰਪੰਚ ਦਾ ਕਤਲ ਹੋ ਜਾਣਾ ਔਰ ਵਰਤਿਆ ਕੀ ਜਾ ਰਿਹਾ ਏਕੇ 47 ਗਰਨੇਡ ਅਟੈਕ ਫੇਰੇ ਕਹਿੰਦੇ ਜੀ ਟਾਇਰ ਪਾਟ ਗਿਆ ਮੰਦਿਰ ਦੇ ਉੱਤੇ ਗਰਨੇਡ ਛੁੱਟ ਦੇਣਾ ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਚ ਮਚਲਾਈਆਂ ਜਾ ਰਹੀਆਂ ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ ਕੀਦੇ ਲਈ ਭਗਵੰਤ ਮਾਨ ਕਿਵੇਂ ਜ਼ਿੰਮੇਵਾਰ ਨਹੀਂ ਔਰ ਇਸ ਲਈ ਇਹਨਾਂ ਨੂੰ ਸਤੀਵਾ ਜਦ ਤੱਕ ਇਹ ਨਹੀਂ ਦੇਣਗੇ ਇੱਥੇ ਕੋਈ ਚੇਂਜ ਨਹੀਂ ਹੋਣਾ ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ ਇਹ ਕੀ ਹੁੰਦਾ ਪੋਸਟੂ ਹਵ ਟੂ ਐਡਮਿਟ ਕਿ देयर ਇਜ਼ ਅ ਪ੍ਰੋਬਲਮ ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ ਪਰ ਸਰਕਾਰ ਵੱਲੋਂ آپریشن ਪ੍ਰਹਾਰ ਦੋ ਵਾਰੀ ਚਲਾਇਆ ਗਿਆ ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ ਇਹੀ ਮੈਂ ਕਹਿ ਰਿਹਾ ਨਾ ਦੈਟਸ ਵਾਈ ਡੀਜੀਪੀ ਦਾ ਮੈਂ ਫੇਲਿਅਰ ਕਹਿ ਰਿਹਾ ਨਿਕੰਮਾਪਨ ਪੀਆਰ ਐਕਸਰਸਾਈਜ਼ ਹੈ ਜੀ ਉਹ ਪ੍ਰਹਾਰ 1 ਪ੍ਰਹਾਰ 2 ਤੇ ਅਸਲੀਅਤ ਕੀ ਆ ਜ਼ਮੀਨੀ ਹਕੀਕਤ ਕੀ ਆ ਕੁਝ ਹੋਰ ਨਾ ਨਸ਼ਾ ਵਿਰੋਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ ਨਸ਼ੇ ਦੀ ਹਾਲਤ ਚ ਵੋਟਸ ਭਰਤੀ ਹੋ ਰਿਆ ਔਰ ਤੁਹਾਡਾ ਅਸਲੀਅਤ ਕੀ ਔਨ ਗਰਾਉਂਡ ਜ਼ੀਰੋ ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕੇ ਅੱਜ ਸਾਹਮਣੇ ਇਹ ਮੂੰਹ ਬੋਲਦੀ ਤਸਵੀਰ ਹੈ ਕੌਣ ਹੈ ਨਾ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲਗਤੇ ਜਿਗਰ ਜਿਨ੍ਹਾਂ ਦੇ ਘਰ ਦੇ ਚਿਰਾਗ ਬੁੱਝਦੇ ਜਾ ਰਹੇ ਇਹਦੇ ਲਈ ਜ਼ਿੰਮੇਵਾਰ ਭਗਵੰਤਮਾਨ ਕਿਵੇਂ ਨਹੀਂ ਡੀਜੀਪੀ ਕਿਵੇਂ ਨਹੀਂ ਸੁਪਰਮਾਨ ਡੀਜੀਪੀ अनप्रेजेंट गवर्नमेंट नीड टू बी सैक्ट गवर्नर साहब ਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਹਾਂਗੇ ਕਿ ਤੁਸੀਂ ਲਾਅ ਐਂਡ ਆਰਡਰ ਮੁੱਦੇ ਦਾ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ ਜੇ ਬਾਰਡਰ ਸਟੇਟ ਨਹੀਂ ਸੁਰੱਖਿਤ ਤਾਂ ਪ੍ਰਦੇਸ਼ ਨਹੀਂ ਸੁਰੱਖਤ ਤੁਸੀਂ ਇਹਨਾਂ ਦੀ ਹਸਤੀਫੇ ਦੀ ਮੰਗ ਕਰਦੇ ਹੋ ਜੀ ਨੈਤਿਕਤਾ ਹਾਵ ਤੇ ਇਹਨਾਂ ਨੂੰ ਸੋ ਮੈਂ ਤਾਂ 100% ਕਮਿਟਿਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ ਆ ਟੈਂਪਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਉਹਦੀ ਕੁਰਸੀ ਬਚਾਉਣ ਤੇ ਹੋ ਗਿਆ ਸਰ ਠੀਕ ਹੈ ਥੈਂਕ ਯੂ ਥੈਂਕ ਯੂ